ਹੁਣ ਇਹ ਜਿਵੇਂ ਭਾਸ਼ਣ ਦਿੰਦੇ ਆ, ਜੋ ਵੀ ਸਾਡੀ ਪੋਲੀਟੀਕਲ ਕਲਾਸ ਹੈ ਹੁਣ, ਕਿ ਵੀ ਬਾਹਰ ਤਾਂ ਜਾ ਰਹੇ ਆ ਕਿ ਇੱਥੇ ਜੋਬਸ ਹੈ ਨਹੀਂ ਗੇ।
ਹੂੰ ਹੂੰ
ਉਹ ਫਿਰ ਕਿਹਦੀ ਗਲਤੀ ਹੈ? ਜਾਂ ਤਾਂ ਅਮਰਿੰਦਰ ਸਿੰਘ ਦੀ ਕਹਿ ਲਓ, ਕੈਪਟਨ ਦੀ ਕਹਿ ਲਓ, ਅਕਾਲੀਆਂ ਦੀ ਕਹਿ ਲਓ।
ਹੂੰ
ਅਤੇ ਜੋਬਸ ਤਾਂ ਹੁਣ ਵੀ ਕ੍ਰੀਏਟ ਨਹੀਂ ਹੋ ਰਹੇ। ਹੁਣ ਆਏ ਭਾਸ਼ਣ ਦਿੰਦੇ 50,000 ਕੀ ਜੋਬਸ ਕ੍ਰੀਏਟ ਹੋ ਗਏ।
ਹੂੰ ਹੂੰ ਹੂੰ
ਉਹ ਹੁਣ ਹੋਏ ਹੈ ਕਿ ਨਹੀਂ ਹੋਏ ਤਾਂ we don't know.
ਹੂੰ
ਇਹ ਅਨਲੈਸ ਐਂਡ ਅੰਟਿਲ ਇਹ ਜੇ ਵਾਪਸੀ ਵਾਲਾ ਕੰਮ ਹੋਏ, ਇਸ ਚੀਜ਼ ਦਾ ਬੜਾ ਦੁੱਖ ਹੈ ਕਿ ਆਪਾਂ ਜੇ ਪਿੰਡ ਜਾਈਏ ਤਾਂ ਬਈ ਮੈਂ ਹੁਣ ਦੀ ਗੱਲ ਹੀ ਦੱਸਦਾ 3, 4, 5 ਮਹੀਨਿਆਂ ਦੀ।
ਹੂੰ
ਅਤੇ ਜੇ ਜਵਾਕ ਤੋਂ ਪੁੱਛ ਲਓ ਬਈ ਕੀ ਕਰਨਾ ਜੀ, IELTS ਕਰਨਾ ਜੀ, ਬਾਹਰ ਜਾਣਾ। ਉਹ ਤੋਂ ਪੁੱਛ ਲਓ IELTS ਕਰਨਾ ਜੀ, ਬਾਹਰ ਜਾਣਾ।
ਹੂੰ ਹੂੰ
ਕਿਉਂਕਿ ਨਾ ਇੱਕ ਭਰੋਸਾ
ਹੂੰ ਹੂੰ
ਉਹ ਜਿਹੜਾ ਉੱਤਰ ਗਿਆ। ਜੇ 1.5 2 ਕਿੱਲੇ ਹੈ ਜੇ ਉਹਦੇ ਕੋਲ, ਪਿਓ ਕੋਲੇ, ਉਹਨੂੰ ਕਿ ਬਈ ਤੂੰ ਕਿੱਲਾ ਵੇਚ ਦੇ ਅਤੇ ਮੈਂ ਜਾਊਂਗਾ, ਅਤੇ ਉਹਨੂੰ ਵੀ ਟੈਨਸ਼ਨ ਹੁੰਦੀ ਹੈ ਪਿਓ ਨੂੰ ਵੀ, ਵੀ ਮੈਂ ਕਿੱਲਾ ਵੇਚਤਾ, ਮੇਰੇ ਕੋਲ ਅੱਧਾ ਯਾਨੀ ਅੱਧਾ ਪੌਣਾ ਕਿੱਲਾ, ਕਿੱਲਾ ਰਹਿ ਜਾਊਗਾ, ਮੈਂ ਕੀ ਖਾਊਂਗਾ, ਅਤੇ ਅੱਗੇ ਜੇ ਭੈਣ ਹੈ ਉਹਦਾ ਵਿਆਹ ਕਿਵੇਂ ਕਰਨਾ।
ਹੂੰ ਹੂੰ ਹੂੰ।